ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel Kissan pashu palak ਤੇ। ਮੈਂ ਤੁਹਾਡਾ ਆਪਣਾ GuRi। ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਲੱਗਿਆ ਘੰਟੀ ਦਾ ਬਟਨ ਦਬਾਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜਿਹੜੇ ਵੀਰ ਫੇਸਬੁੱਕ ਤੇ ਆਪਣੇ ਨਾਲ ਐਡ ਹੋਣਾ ਚਾਹੁੰਦੇ ਨੇ, Kissan pashu palak ਦੇ ਨਾਮ ਤੇ ਆਪਣਾ ਫੇਸਬੁੱਕ ਤੇ ਪੇਜ ਬਣਿਆ ਹੋਇਆ ਹੈ, ਪੇਜ ਨੂੰ ਲਾਈਕ ਕਰੋ ਦੋਸਤੋ, ਫੋਲੋ ਕਰੋ। ਅੱਜ ਆਪਾਂ ਪਹੁੰਚੇ ਹੋਏ ਹਾਂ ਦੋਸਤੋ ਧਨੌਲਾ ਮੰਡੀ। ਇੱਕ ਵਾਰ ਮੰਡੀ ਦਾ ਵਿਊ ਦਿਖਾ ਦਿੰਦੇ ਹਾਂ। ਆ ਜਿਹੜੀ ਕੈਮਰੇ ਤੇ ਨਜ਼ਰ ਆ ਰਹੀ ਆ ਸਾਹਮਣੇ ਭਲੂਣ ਵੱਛੀ ਹੈ, ਮੂੰਹੋਂ ਦੋ ਦੰਦ ਹੈ। ਇੱਕ ਵਾਰ ਪਿੱਛੇ ਵੱਛੀ ਹੈ, 5 ਕੁ ਦਿਨ ਦੀ ਸੂਈ ਹੋਈ ਹੈ। ਬਾਕੀ ਗੱਲਬਾਤ ਬਾਈ ਨਾਲ ਕਰਾਵਾਂਗੇ। ਇੱਕ ਵਾਰੀ ਮੂੰਹ ਮੱਥਾ ਦੇਖ ਲਓ ਵੱਛੀ ਦਾ, ਬਾਕੀ ਤੋਰ ਕੇ ਦਿਖਾਵਾਂਗੇ। ਨੰਬਰ ਬਾਈ ਦਾ ਸਕਰੀਨ ਤੇ ਲਾ ਦੂੰਗਾ, ਜਿਹਨੂੰ ਗਾਂ ਪਸੰਦ ਆਊਗੀ ਬਾਈ ਨਾਲ ਕਨੈਕਟ ਕਰਕੇ ਲੈ ਲਿਓ।
ਬੋਲਾਂ ਜੀ।
ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ ਦੱਸੋ ਬਾਈ ਜੀ।
ਮੇਰਾ ਨਾਮ ਦਿਨੇਸ਼ ਸ਼ਰਮਾ ਜੀ।
ਕਿਹੜੀ ਜਗ੍ਹਾ ਤੋਂ ਜੀ?
ਪਿੰਡ ਬਰਨਾਲਾ ਜੀ।
ਬਰਨਾਲੇ ਤੋਂ?
ਬਰਨਾਲਾ ਸ਼ਹਿਰ।
ਠੀਕ ਹੈ ਜੀ। ਬਾਈ ਜੀ, ਆਪਣਾ ਵਪਾਰ ਦਾ ਕੰਮ ਹੈ ਜਾਂ ਨਾਰਮਲੀ ਜਾਨਵਰ ਰੱਖਦੇ ਆ?
ਨਾ, ਘਰੇਲੂ ਆ ਜੀ, ਘਰੇਲੂ ਡੰਗਰ ਨੇ ਆਪਣੇ ਕੋਲੇ, ਵਪਾਰ ਦਾ ਨਹੀਂ ਜੀ ਆਪਣਾ।
ਠੀਕ ਹੈ ਜੀ।
ਘਰ ਦੇ ਡੰਗਰ ਰੱਖੇ ਹੋਏ ਨੇ ਜੀ ਆਪਣੇ।
ਕਿੰਨਵੇਂ ਸੂਏ ਵੱਛੀ ਹੈ ਜੀ?
ਇਹ ਪਹਿਲੇ ਸੂਏ ਆ ਜੀ ਅਜੇ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ ਚੌਥਾ ਪੰਜਵਾਂ ਦਿਨ ਆ ਜੀ।
ਚੌਥਾ ਪੰਜਵਾਂ ਦਿਨ ਹੈ।
ਹਾਂਜੀ ਹਾਂਜੀ।
ਬੋਲਾ ਕਿੰਨਾ ਤਿਆਰ ਹੋਊਗਾ ਇਸ ਟਾਈਮ?
ਬੋਲਾ ਜੀ ਇਹਦਾ 11-12 ਕਿਲੋ ਚੋ ਲੈਂਦੇ ਆ ਜੀ ਦੋ ਥਣਾਂ ਦਾ, ਬਾਕੀ ਵੱਛੀ ਨੂੰ ਛੱਡ ਦਿੰਦੇ ਆ ਜੀ।
ਆਈਡੀਆ?
ਆਈਡੀਆ ਪਲੱਸ 20 ਹੋਣਾ ਜੀ।
20 ਪਲੱਸ ਹੋਊ।
ਹਾਂਜੀ ਹਾਂਜੀ।
ਪਿੱਛੇ ਕੀ ਹੈ ਜੀ ਇਹਦੇ?
ਪਿੱਛੇ ਵੱਛੀ ਆ ਜੀ ਇਹਦੇ।
ਵੱਛੀ ਆ ਬਾਈ ਜੀ।
ਹਾਂਜੀ।
ਆਪਣਾ ਨੰਬਰ ਬੋਲ ਦਿਓ ਬਾਈ।
ਮੇਰਾ ਜੀ 98777 ਜੀ 81901 ਜੀ।
ਇੱਕ ਵਾਰ ਫਿਰ ਬੋਲ ਦਿਓ।
98777 ਜੀ 81901 ਜੀ।
ਦੋਸਤੋ, ਨੰਬਰ ਬਾਈ ਦਾ ਸਕਰੀਨ ਤੇ ਲਾ ਦੂੰਗਾ, ਜਿਹਨੂੰ ਬੈੜ ਪਸੰਦ ਆਉਂਦੀ ਆ ਬਾਈ ਨਾਲ ਕਨੈਕਟ ਕਰਕੇ ਖਰੀਦ ਲਓ। ਬਾਈ, ਖੋਲ ਕੇ ਤੋਰੀ ਮਾੜੀ ਜੀ। ਪਹਿਲੇ ਸੂਏ ਬੈੜ ਆ ਦੋਸਤੋ, ਮੂੰਹੋਂ ਦੋ ਦੰਦ ਹੈ, 20 ਪਲੱਸ ਬੋਲਾ ਬਾਈ ਕਹਿੰਦਾ ਤਿਆਰ ਹੈ, 5 ਕੁ ਦਿਨ ਦੀ ਸੂਈ ਹੋਈ ਹੈ। ਥਣ ਹਵਾਨਾ ਨੇੜ ਤੋਂ ਦੇਖ ਲਓ, ਕੱਲਾ ਕੱਲਾ ਥਣ ਦੂਰੀ ਤੇ ਲੱਗਿਆ, ਹਵਾਨਾ ਬਹੁਤ ਆ ਗਾਂ ਦਾ ਦੋਸਤੋ। ਭਲੂਣ ਵੱਛੀ ਹੈ, ਬਿਲਕੁਲ ਕੱਚੀ ਹੈ, ਕੋਈ ਵਪਾਰ ਦਾ ਕੰਮ ਨਹੀਂ ਬਾਈ ਦਾ, ਘਰੇਲੂ ਜਾਨਵਰ ਰੱਖਦਾ। ਬਸ ਬੰਦ ਬਾਈ, ਡਰਦੀ ਆ ਦੋਸਤੋ ਥੋੜਾ ਜਿਹਾ ਕੈਮਰੇ ਤੋਂ। ਬਹੁਤ ਸੁਨੱਖੀ ਵੱਛੀ ਆ ਦੋਸਤੋ। ਮੂੰਹ ਮੱਥਾ ਇੱਕ ਵਾਰ ਫਿਰ ਦਿਖਾ ਦੇਣਾ, ਪਿੱਛੇ ਇਹਦੇ ਵੱਛੀ ਆ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਜਿਹੜੇ ਵੀਰ ਨੂੰ ਬੈੜ ਪਸੰਦ ਆਉਂਦੀ ਹੈ ਬਾਈ ਨਾਲ ਕਨੈਕਟ ਕਰਕੇ ਖਰੀਦ ਸਕਦਾ। ਵੀਡੀਓ ਦੇ ਮਾਧਿਅਮ ਰਾਹੀਂ ਦੋਸਤੋ ਜਾਨਵਰ ਦਾ ਇੱਕ ਆਈਡੀਆ ਮਿਲ ਜਾਂਦਾ ਦੂਰ ਤੋਂ ਜਿਹੜੇ ਵੀਰ ਆਉਂਦੇ ਨੇ। ਤੇ ਬਾਕੀ ਖਰੀਦਣੀ ਦੋਸਤੋ ਤੁਸੀਂ ਆਪਣੀ ਤਸੱਲੀ ਕਰਕੇ ਆ, ਨੇੜੇ ਆ ਕੇ ਤਸੱਲੀ ਕਰਕੇ ਬੈੜ ਖਰੀਦ ਲਿਓ। ਆ ਮੂੰਹ ਮੱਥਾ ਦੇਖ ਲਓ ਦੋਸਤੋ ਇੱਕ ਵਾਰੀ। ਆ ਪਿੱਛੇ ਇਹਦੇ ਵੱਛੀ ਆ, 5 ਦਿਨ ਹੋ ਗਏ ਬਾਈ ਕਹਿੰਦਾ ਸੂਈ ਨੂੰ, 20 ਪਲੱਸ ਬੋਲਾ ਤਿਆਰ ਹੈ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਧੰਨਵਾਦ।